ਜਿਹੜੇ ਸੱਚੇ ਮੁਸਲਮਾਨ ਨੇ ਉਹ ਸਾਡੇ ਆਪਣੇ ਨੇ, ਜਿਹੜੇ ਸੱਚੇ ਹਿੰਦੂ ਨੇ ਉਹ ਸਾਡੇ ਆਪਣੇ ਨੇ, ਸੱਚੇ ਈਸਾਈ ਉਹ ਸਾਡੇ ਆਪਣੇ ਨੇ, ਸੱਚੇ ਬੋਧੀ ਜੈਨੀ ਸਭ ਉਹ ਸਾਡੇ ਆਪਣੇ ਨੇ।
ਹੂੰ ਹੂੰ ਹੂੰ
ਇਹ ਗੰਦੇ ਕੀੜਿਆਂ ਦੀ ਜੜ ਉਦੋਂ ਵੀ ਪੱਟੀ ਸੀ ਬਾਜਾਂ ਵਾਲੇ ਪਿਤਾ ਨੇ, ਤੇ ਅੱਜ ਵੀ ਇਹ ਗੰਦੇ ਕੀੜਿਆਂ ਦੀ ਜੜ ਪੱਟੀ ਜਾਊਗੀ।
ਹੂੰ ਸਹੀ ਹੈ ਜੀ।
ਥੋੜਾ ਟਾਈਮ ਹੈ, ਇਹ ਮੋਰਚੇ ਦੇ ਵਿੱਚੋਂ ਮਰ ਜੀਵੜੇ ਜਨਮ ਲੈਣਗੇ ਬਾਈ ਜੀ, ਕਿਉਂਕਿ ਇੱਥੇ ਕਿਸੇ ਦੀ ਇੱਕ ਨਹੀਂ ਚੱਲ ਰਹੀ, ਇੱਥੇ ਬਾਜਾਂ ਵਾਲੇ ਪਿਤਾ ਦਾ ਸਖਤ ਪਹਿਰਾ ਹੈ।
ਹੂੰ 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 ਜੀ।
ਬਾਜ ਪੱਕਾ ਇਸ ਟਾਵਰ ਦੇ ਉੱਤੇ ਬੈਠੇ ਹੈ।
ਹੂੰ
ਇਸ ਮੋਰਚੇ ਦੇ ਲੀਡਰ ਨੇ ਬਾਜਾਂ ਵਾਲੇ ਪਿਤਾ ਜੀ ਆਪ, ਧੰਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਆਪ ਲੀਡਰ ਨੇ ਇਸ ਮੋਰਚੇ ਦੇ।
ਜੀ। ਹਾਂਜੀ।
ਜਿਹੜਾ ਇਸ ਮੋਰਚੇ ਦੇ ਵਿੱਚ ਛੇੜਖਾਨੀ ਕਰਨ ਦੀ ਕੋਸ਼ਿਸ਼ ਕਰੂਗਾ ਸੋਧਾ ਲੱਗੂਗਾ, ਚਾਹੇ ਮੈਂ ਆ ਚਾਹੇ ਥੱਲੇ ਵਾਲੇ ਨੇ, ਕੋਈ ਵੀ ਹੈ, ਗਾਟਾ ਉਤਰੂਗਾ ਉਹਦਾ।
ਹੂੰ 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 ਜੀ।
ਦੇਖਦੇ ਜਾਓ।
ਹਰ ਜਸ ਕਰਤ ਸੰਤ ਦਿਨ ਰਾਤ, ਹਰ ਜਨ ਕੈ ਹਰ ਨਾਮ ਨਿਧਾਨ। ਮਨ ਤਨ ਰੰਗ ਰਤੇ ਰੰਗੇਖੈ, ਹਰ ਕਾ ਨਾਮ ਜਨ ਕੋ ਮੁਕਤ ਜੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ। ਹਰ।
ਗੁਰ ਬਿਨਾ ਘੋਰ ਅੰਧਾਰ, ਗੁਰ ਬਿਨਾ ਘੋਰ ਅੰਧਾਰ। ਨਾਨਕ ਗੁਣ ਨਿਧਾਨ, ਗੁਰੂ ਗਰੀਬ ਨਿਵਾਜ ਜੀਉ। ਜਪਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ ਜੀ। ਓਟ ਇੱਕੋ ਤਕੇ ਸਦਾ, ਓਟ ਇੱਕੋ ਤਕੇ ਸਦਾ, ਨਾਮ ਉਤੇ ਬਾਣੀ ਵਾਰੀ। ਓਟ ਇੱਕੋ ਤਕੇ ਸਦਾ, ਨਾਮ ਉਤੇ ਬਾਣੀ ਵਾਰੀ।
ਤਾਂ ਨਵੀਂ ਅਪਡੇਟ ਖਬਰ ਦੇਖਣ ਲਈ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜੀ। ਧੰਨਵਾਦ।